ਅੰਧਾਰ। ਬਗੈਰ ਸਮਰੱਥ ਗੁਰੂ ਤੋਂ ਅੰਦਰ ਰੋਸ਼ਨੀ ਨਹੀਂ ਆਇਆ ਕਰਦੀ। ਚਾਰ ਕਿਸਮ ਦੇ ਗੁਰੂ ਮਹਾਂਪੁਰਸ਼ ਦੱਸਦੇ ਨੇ ਕਿ ਪਹਿਲਾ ਗੁਰੂ ਉਹ ਹੁੰਦਾ ਜਿਹੜਾ ਬਿਲਕੁਲ ਕੱਚਾ ਹੁੰਦਾ ਹੈ, ਕਰਮ ਕਾਂਡ ਦੇ ਵਿੱਚ ਫਸਾ ਦਿੰਦਾ, ਨਾ ਆਪ ਤਰਦਾ ਨਾ ਮਗਰ ਲੱਗਣ ਵਾਲੇ ਨੂੰ ਤਾਰਦਾ। ਉਹ ਗੁਰੂ ਕਿਸੇ ਕੰਮ ਦਾ ਨਹੀਂ ਹੁੰਦਾ। ਕਬੀਰ ਸਾਹਿਬ ਕਹਿੰਦੇ, ਕਬੀਰ ਮਾਏ ਮੁੰਡੋਂ ਤਿਸ ਗੁਰੂ ਕੀ। ਉਹ ਇਹੋ ਜਿਹੇ ਗੁਰੂ ਦੀ ਮਾਂ ਦੇ ਕੇਸ ਕੱਟ ਲਓ ਵੀ ਆ ਜਾ ਤਾਂ ਪੈਦਾ ਕਰਿਆ, ਕਿਉਂਕਿ ਉਹਨੇ ਤਾਰਨਾ ਨਹੀਂ, ਐਵੇਂ ਭੰਬਲ ਭੂਸਿਆਂ 'ਚ ਪਾ ਦੂ, ਉਲਟੇ ਫੁਲਟੀਆਂ ਗੱਲਾਂ ਦਿਮਾਗ 'ਚ ਬਿਠਾ ਦੂ। ਕਾਚੇ ਗੁਰ ਤੇ ਮੁਕਤ ਨਾ ਹੋਊ। ਦੂਸਰਾ ਅੰਨਾ ਹੈ, ਜਿਹਨੂੰ ਆਪੇ ਨਹੀਂ ਦਿਸਦਾ ਕਿਹਨੂੰ ਰਾਹ ਪਾ ਦੇਗਾ, ਪਤਾ ਨਹੀਂ ਉਹ ਪੂਰਬ ਵੱਲ ਬਾਂਹ ਕਰੀ ਜਾਂਦਾ ਹੈ, ਉੱਤਰ ਵੱਲ ਕਰੀ ਜਾਂਦਾ ਹੈ ਜਾਂ ਦੱਖਣ ਵੱਲ ਕਰੀ ਜਾਂਦਾ ਹੈ, ਉਹਨੂੰ ਤਾਂ ਆਪੇ ਨਹੀਂ ਪਤਾ ਵੀ ਕਿੱਧਰ ਕਿਹੜੀ ਸਿਮਤ ਹੈ। ਉਹ ਦੱਸ ਨਹੀਂ ਸਕਦਾ ਰਾਹ, ਉਹ ਆਪ ਵੀ ਮਰਦਾ ਹੈ। ਅੰਧਾ ਆਗੂ ਜੇਠੀਏ ਸਭ ਸਾਥ ਮੁਆਵੇ, ਸਭ ਨੂੰ ਡੋਬ ਦਿੰਦਾ ਅੰਧਾ ਆਗੂ, ਆਪ ਵੀ ਡੁੱਬਦਾ। ਤੀਸਰਾ ਹੋਇਆ ਕਰਦਾ ਹੈ ਵਿਦਵਾਨ ਗੁਰੂ। ਉਹ ਜਾਣਦਾ ਸਭ ਕੁਛ ਹੁੰਦਾ, ਲੇਕਿਨ ਉਹਦੇ ਅੰਦਰ ਅਥਾਰਟੀ ਨਹੀਂ ਹੁੰਦੀ। ਉਹ ਜਿਵੇਂ ਡਰਾਮਾ ਕਰਦੇ ਨੇ, ਫਿਲਮ ਬਣਾ ਲਵੇ ਕੋਈ ਗੁਰੂ ਉੱਥੇ ਆ ਗਿਆ, ਉਹ ਗੁਰੂ ਤਾਂ ਨਹੀਂ ਹੈ, ਉਹ ਤਾਂ ਡਰਾਮਾ ਕਰਿਆ ਉਹਨੇ। ਉਹ ਵਿਦਵਾਨ ਗੁਰੂ ਜਾਣਦਾ ਹੁੰਦਾ, ਲੇਕਿਨ ਉਹਦੇ ਵਿੱਚ ਉਹ ਸ਼ਕਤੀ ਨਹੀਂ ਹੁੰਦੀ। ਜੀ ਦਾਨ ਦੇ ਭਗਤੀ ਲਾਈਨ ਹਰਸੋਂ ਲਾਈਨ ਮਿਲਾਏ, ਇਹ ਸ਼ਕਤੀ ਉਹਦੇ ਕੋਲ ਹੁੰਦੀ ਨਹੀਂ ਹੈ। ਨਾ ਹੋਣ ਕਰਕੇ ਉਹ ਵਿੱਦਿਆ ਦੇ ਹਨੇਰੇ ਵਿੱਚ ਫਸ ਜਾਂਦਾ, ਚੇਲਿਆਂ ਨੂੰ ਵੀ ਉਹਦੇ ਵਿੱਚ ਫਸਾ ਦਿੰਦਾ। ਆਪ ਡੁੱਬੇ ਚੌ ਵੇਦ ਮੇ ਚੇਲੇ ਦੀਏ ਵਿਹਾਏ, ਚਾਰਾਂ ਵੇਦਾਂ 'ਚ ਡੁੱਬ ਗਿਆ ਵਿਦਵਾਨ ਗੁਰੂ। ਇੱਕ ਹੋਇਆ ਕਰਦਾ ਹੈ ਅਵਧੂਤ ਗੁਰੂ। ਉਹ ਆਪ ਤਾਂ ਲੰਘ ਜਾਂਦਾ ਹੈ, ਲੇਕਿਨ ਪਿੱਛੇ ਨਹੀਂ ਦੱਸ ਸਕਦਾ, ਕਿਉਂਕਿ ਉਹਦੇ ਕੋਲ ਅੱਖਰ ਨਹੀਂ ਹੈ ਦੱਸਣ ਜੋਗੀ, ਉਹਦੇ ਕੋਲ ਬੋਲੀ ਨਹੀਂ ਹੈ, ਲੰਘਾ ਨਹੀਂ ਸਕਦਾ। ਚੀਜ਼ਾਂ ਦੇ ਦੂ ਜਿੰਨੀਆਂ ਜੀ ਕਰਦਾ, ਦਾਤਾਂ ਲੈ ਲਓ, ਪੁੱਤਰ ਲੈ ਲਓ, ਹੋਰ ਲੈ ਲਓ, ਬਿਮਾਰੀਆਂ ਹਟਾ ਲਓ, ਤੇ ਸਭ ਕੁਝ ਕਰ ਦਿੰਦਾ, ਲੇਕਿਨ ਗਿਆਨ ਨਹੀਂ ਦੇ ਸਕਦਾ, ਕਿਉਂਕਿ ਉਹਦੇ ਕੋਲ ਸੀਮਤ ਅੱਖਰ ਨੇ, ਨਿਸ਼ਾ ਨਹੀਂ ਕਰ ਸਕਦਾ ਜਗਿਆਸੂ ਦੀ। ਨਿਸ਼ਾ ਨਾ ਹੋਵੇ ਆਦਮੀ ਲੰਘਦਾ ਨਹੀਂ ਹੈ। ਤੇ ਪੰਜਵਾਂ ਜਿਹੜਾ ਹੈ ਉਹ ਹੋਇਆ ਕਰਦਾ ਸਮਰੱਥ ਗੁਰੂ। ਉਹ ਸਮਰੱਥ ਗੁਰੂ ਦੇ ਵਾਸਤੇ ਐਸਾ ਫਰਮਾਨ ਹੈ, ਨਿਰਵੈਰ ਨਿਰਾਲਾ, ਨਿਰਵੈਰ ਨਿਰਾਲਾ ਜੀ, ਵੈਰ ਨਿਰਾਲਾ, ਨਿਰਵੈਰ ਨਿਰਾਲਾ ਜੀ। ਸਤਿਗੁਰ ਪੁਰਖ ਅਗੰਮ ਹੈ, ਗੁਰ ਪੁਰਖ ਅਗੰਮ ਹੈ, ਸਤਿਗੁਰ ਪੁਰਖ ਅਗੰਮ ਹੈ, ਸਤਿਗੁਰ ਪੁਰਖ ਅਗੰਮ ਹੈ। ਨਿਰਵੈਰ ਨਿਰਾਲਾ, ਨਿਰਵੈਰ ਨਿਰਾਲਾ ਜੀ। ਸਤਿਗੁਰ ਪੁਰਖ ਅਗੰਮ ਹੈ, ਅਗੰਮ ਹੈ, ਹੈ ਨਿਰਵੈਰ ਨਿਰਾਲਾ। ਸਤਿਗੁਰ ਪੁਰਖ ਅਗੰਮ ਹੈ, ਨਿਰਵੈਰ ਨਿਰਾਲਾ। ਉਹ ਜਾਣੋ ਧਰਤੀ ਧਰਮ ਕੀ, ਧਰਮ ਕੀ, ਉਹ ਧਰਮ ਸੱਚੀ ਧਰਮਸ਼ਾਲਾ। ਜਾਣੋ ਇਹ ਧਰਤੀ ਧਰਮ ਕੀ ਸੱਚੀ ਧਰਮਸ਼ਾਲਾ। ਉਹ ਜਿਹਾ ਬੀਜੈ ਸੋ ਲੁਣੈ, ਸੋ ਲੁਣੈ, ਹੋ ਸੋ ਫਲ ਕਰਮ ਸਮਾਲਾ। ਜਿਹਾ ਬੀਜੈ ਸੋ ਲੁਣੈ, ਫਲ ਕਰਮ ਸਮਾਲਾ।